ਮੈਂ ਮੌਕੇ ਦੀ ਸਰਕਾਰ ਦੀ MLA ਉਰੇ ਖੜੀ ਆ, ਲੋਕ ਸਾਰਾ ਪਿੰਡ ਉਰੇ ਖੜਾ, ਕਿਸੇ ਨੂੰ ਤੁਸੀਂ ਢਿੱਟ ਸਮਝਦੇ ਹੋ? ਇਹ ਇਹ ਕਿਹਨੇ ਪਟਾਇਆ? ਮੈਂ ਬੰਦਾ, ਮੈਨੂੰ ਬੰਦੇ ਤੋਂ ਤਾਂ ਕਾਰਵਾਈ ਪਾਓ, ਜਿਹੜਾ ਮੁਲਾਜ਼ਮ ਆ ਉਹ। ਐਸਡੀਐਮ ਦੇ ਆਰਡਰ ਨੇ ਇਹਨੂੰ ਪੱਟਣ ਦੇ, ਉਹਨਾਂ ਆਰਡਰਾਂ ਦੀਆਂ ਧੱਜੀਆਂ ਉਡਾਈਆਂ, ਸਰਕਾਰ ਨੂੰ ਟਿੱਚ ਸਮਝਦੇ ਹੋ ਤੁਸੀਂ? ਮੈਂ ਕੱਲ ਉਰੇ ਦੋ ਵਾਰ ਆ ਕੇ ਗਈ ਆ, ਤੁਸੀਂ ਉਹ ਦੋ ਹੀ ਲਾਈਨਾਂ ਪੱਟਣ ਦੀ ਬਜਾਏ ਤੁਸੀਂ ਕਾਰ ਦੀ ਉਰੇ ਖਾਲ ਕੱਢ ਕੇ ਤੁਸੀਂ ਪਾਣੀ ਸਾਈਡ ਤੋਂ ਦੀ ਕੱਢ ਰਹੇ ਹੋ। ਆ ਜਿਹੜਾ ਸ਼ਹਿਰ ਦੇ ਲਈ ਜ- ਇਹਨੂੰ ਵੀਹ ਸਾਲ ਹੋ ਗਏ ਹੁਣ ਇਹਨੂੰ ਬੰਝ ਨੂੰ ਗੱਡੇ ਨੂੰ, ਸਾਰਾ ਸ਼ਹਿਰ ਡੁੱਬ ਰਿਹਾ ਪਾਣੀ ਦੇ ਵਿੱਚ, ਲੋਕਾਂ ਦੀਆਂ ਜ਼ਮੀਨਾਂ ਮਰ ਰਹੀਆਂ ਨੇ। ਤੁਸੀਂ ਲਾਈਨ ਉਰੋਂ ਪੱਟਣ ਦੀ ਬਜਾਏ ਤੁਸੀਂ ਪਾਣੀ ਖਾਲ ਦੇ ਵਿੱਚ ਦੀ ਕੱਢਦਾ ਸਾਈਡ ਤੋਂ ਦੀ। ਇਹ ਤੇ ਕਾਰਵਾਈ ਕਰੋ। ਉਰੇ ਕਿਹੜਾ ਅਫਸਰ ਸੀ, ਕਿਹੜਾ ਦੂਰੇ ਮੌਕੇ ਤੇ? ਭਰਾਵਾ, ਸਾਰੀ ਉਮਰ ਦਾ ਇੱਥੇ ਲੋਕ ਨਰਕ ਭੋਗ ਰਹੇ ਨੇ ਨਾ, ਮੇਰਾ ਸਾਰਾ ਸ਼ਹਿਰ ਦੱਬਿਆ ਪਿਆ, ਲੋਕ ਘਰੋਂ ਨਿਕਲਣਾ ਬ- ਉਹਨਾਂ ਦਾ ਬੁਰਾ ਹਾਲ ਹੋਇਆ ਪਿਆ, ਬਿਮਾਰੀਆਂ ਸਾਡੇ ਸੱਦਾ ਦੇ ਰਹੀਆਂ ਨੇ।
ਹਾਂਜੀ ਹਾਂਜੀ ਹਾਂ। ਉਹ ਤਾਂ ਹੀ ਖਾਲ ਕਰਤਾ ਸੀ ਵੀ ਚਲੋ ਪਾਣੀ ਤਾਂ ਉੱਤਰ ਫੇਰ ਮੀਂਹ ਪੈ ਗਿਆ ਜੀ ਸਵੇਰੇ ਹੁਣ ਆਇਆ ਚਲੋ ਹੁਣ ਦਿਨ।
ਉਹ ਤਾਂ ਕੱਲ ਹੀ ਪਤਾ ਸੀ ਵੀ ਮੀਂਹ ਪਊਗਾ, ਤਾਂ ਹੀ ਕਿਹਾ ਸੀ ਵੀ ਰਾਤ ਦੋ ਪੋਕਲੇਨਾਂ ਲਾ ਕੇ ਇਹਨਾਂ ਨੂੰ ਪੱਟੋ।
ਹਾਂ ਜੀ, ਕਿਉਂਕਿ ਪੂਰੇ ਦਿਨ ਦਾ ਪ੍ਰੋਸੈਸ ਆ। ਹੁਣ ਮੰਗਾ ਲਓ ਜੀ, ਹੁਣ ਪਟਾ ਲਿਆ ਕਿਉਂਕਿ ਰਾਤ ਤੋਂ ਫਿਰ ਹਨੇਰੇ ਵਿੱਚੋਂ।
ਨਹੀਂ, ਹੁਣ ਤਾਂ ਪੱਟਾਂਗੇ, ਹੁਣ ਤਾਂ ਜਿਹਨੇ ਇੱਧਰ ਦੀ ਪਟਾਈ ਉਹ ਤੇ ਕਾਰਵਾਈ ਕਰਾਉਣ ਵਾਲੇ।
ਦੁਬਾਰਾ ਮਾਰਿਓ ਫੋਨ ਜੀ।
ਇਹ ਸਾਹਿਬ, ਮੈਨੂੰ ਜਿਹੜੇ ਬੰਦੇ ਦੀ, ਜਿਹੜੇ ਅਫਸਰ ਦੀ ਲਾਪਰਵਾਹੀ ਕਹਿ ਲਈਏ ਜਾਂ ਉਹਦੀ ਸੋਚੀ ਸਮਝੀ ਸਾਜ਼ਿਸ਼ ਕਹਿ ਲਈਏ, ਉਹਦੇ ਖਿਲਾਫ ਆਰਡਰ ਪਾਸ ਕਰੋ, ਮੈਂ ਤੇ ਕਾਰਵਾਈ ਕਰਾਵਾਂ।
ਠੀਕ ਹੈ,
ਰਾਤ ਮੈਂ ਗਿਆਰਾਂ ਵਜੇ ਉਰੇ ਆਈ ਹਾਂ ਤੇ ਆ ਕੇ ਮੈਂ ਜਦੋਂ ਦੇਖਿਆ, ਮੈਂ ਕਿਹਾ ਵੀ ਆਰਡਰ ਤਾਂ ਕਰੇ ਨੇ ਆਪਾਂ ਨੇ, ਆ ਉਰੋਂ ਜਿਹੜੀ ਸਾਹਮਣਾ ਦਿਖ ਰਿਹਾ, ਉਰੋਂ ਦੋ ਲਾਈਨਾਂ ਨੇ, ਆਪਾਂ ਫਿਰ ਵੀ ਕਿਸੇ ਦਾ ਨੁਕਸਾਨ ਨਹੀਂ ਕਰਨਾ ਚਾਹੁੰਦੇ ਸੀ।
ਠੀਕ ਹੈ।
ਆਪਾਂ ਕਿਹਾ ਸੀ ਵੀ ਇੱਕ ਲਾਈਨ ਪੱਟ ਦਈਏ, ਇੱਕ ਲਾਈਨ ਪੱਟਣ ਨੂੰ ਕਿਹਾ ਸੀ। ਆਹ ਤੁਹਾਨੂੰ ਕਿਹਨੇ ਕਿਹਾ ਸੀ ਵੀ ਦੋ ਹੀ ਲਾਈਨਾਂ ਛੱਡ ਕੇ ਤੁਸੀਂ ਇੱਧਰ ਦੀ, ਕੱਲ ਨੂੰ ਅੱਜ ਤੁਸੀਂ ਇੱਧਰ ਦੀ ਕਲੋਨੀ ਵਾਲੇ ਪਾਸੇ ਦੀ ਪਾਣੀ ਕੱਢਤਾ, ਕੱਲ ਨੂੰ ਅਗਲਾ ਕਲੋਨੀ ਵਾਲੇ ਨੂੰ ਬੰਦ ਕਰ ਦੂਗਾ।
ਸਰ, ਜਦੋਂ ਮੈਂ ਆਇਆ ਨਾ, ਉਹ ਚੱਲ ਰਿਹਾ।
ਨਹੀਂ ਨਹੀਂ, ਇਹ ਇੱਧਰ ਦੀ ਕਿਹਨੇ ਪਟਾਇਆ, ਮੈਨੂੰ ਇਹ ਦੱਸੋ,
ਇਹ ਜਦੋਂ ਮੈਂ ਪਹੁੰਚਿਆ, ਮੈਂ ਉਹ ਉੱਥੇ ਪਹੁੰਚੇ ਹੋਏ ਸੀਗੇ ਉਹ।
ਕਿਹਨੇ ਕਿਹਨੇ ਪਟਾਇਆ ਇਹ ਸਭ? ਇਹ ਕਿਹਨੇ ਪਟਾਇਆ? ਇਹ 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 ਕਿਹਨੇ ਪਟਾਇਆ? ਮੈਂ ਬੰਦਾ, ਮੈਨੂੰ ਬੰਦੇ ਤੋਂ ਤਾਂ ਕਾਰਵਾਈ ਪਾਓ, ਜਿਹੜਾ ਮੁਲਾਜ਼ਮ ਆ ਉਹ। ਐਸਡੀਐਮ ਦੇ ਆਰਡਰ ਨੇ ਇਹਨੂੰ ਪੱਟਣ ਦੇ, ਉਹਨਾਂ ਆਰਡਰਾਂ ਦੀਆਂ ਧੱਜੀਆਂ ਉਡਾਈਆਂ, ਸਰਕਾਰ ਨੂੰ ਟਿੱਚ ਸਮਝਦੇ ਹੋ ਤੁਸੀਂ? ਮੈਂ ਕੱਲ ਉਰੇ ਦੋ ਵਾਰ ਆ ਕੇ ਗਈ ਆ, ਤੁਸੀਂ ਉਹ ਦੋ ਹੀ ਲਾਈਨਾਂ ਪੱਟਣ ਦੀ ਬਜਾਏ ਤੁਸੀਂ ਕਾਰ ਦੀ ਉਰੇ ਖਾਲ ਕੱਢ ਕੇ ਤੁਸੀਂ ਪਾਣੀ ਸਾਈਡ ਤੋਂ ਦੀ ਕੱਢ ਰਹੇ ਹੋ। ਆ ਜਿਹੜਾ ਸ਼ਹਿਰ ਦੇ ਲਈ ਜ- ਇਹਨੂੰ ਵੀਹ ਸਾਲ ਹੋ ਗਏ ਹੁਣ ਇਹਨੂੰ ਬੰਝ ਨੂੰ ਗੱਡੇ ਨੂੰ, ਸਾਰਾ ਸ਼ਹਿਰ ਡੁੱਬ ਰਿਹਾ ਪਾਣੀ ਦੇ ਵਿੱਚ, ਲੋਕਾਂ ਦੀਆਂ ਜ਼ਮੀਨਾਂ ਮਰ ਰਹੀਆਂ ਨੇ। ਤੁਸੀਂ ਲਾਈਨ ਉਰੋਂ ਪੱਟਣ ਦੀ ਬਜਾਏ ਤੁਸੀਂ ਪਾਣੀ ਖਾਲ ਦੇ ਵਿੱਚ ਦੀ ਕੱਢਦਾ ਸਾਈਡ ਤੋਂ ਦੀ। ਇਹ ਤੇ ਕਾਰਵਾਈ ਕਰੋ। ਉਰੇ ਕਿਹੜਾ ਅਫਸਰ ਸੀ, ਕਿਹੜਾ ਦੂਰੇ ਮੌਕੇ ਤੇ?
ਸ਼ੋਟ ਲਾ,
ਜਮਾਂ ਹੀ ਮੈਂ ਕਹਿੰਦੀ ਐਸਡੀਐਮ ਦੇ ਆਰਡਰ ਨੇ, ਐਸਡੀਐਮ ਦੇ ਆਰਡਰਾਂ ਨੂੰ ਨਹੀਂ ਸਮਝਿਆ ਕੁਝ।
ਸ਼ੋਟ ਲੈ ਲੈ।
ਮੈਂ ਮੌਕੇ ਦੀ ਸਰਕਾਰ ਦੀ MLA ਉਰੇ ਖੜੀ ਆ, ਲੋਕ ਸਾਰਾ ਪਿੰਡ ਉਰੇ ਖੜਾ, ਕਿਸੇ ਨੂੰ ਤੁਸੀਂ ਢਿੱਟ ਸਮਝਦੇ ਹੋ? ਬੁਲਾਓ ਉਹਨੂੰ, ਕੌਣ ਆ?
ਇੱਧਰ ਦੀ ਹੈ ਰਸਤਾ ਅੱਗੇ?
ਨਹੀਂ, ਇੱਧਰ ਦੀ ਨਹੀਂ ਹੈ, ਬਾਹਰ ਤੋਂ ਹੈ। ਇਹਨੂੰ ਦੇਖੋ ਵਾਸਤੇ ਇਹਨੂੰ ਉੱਧਰ ਵੀ ਦਰਸ਼ਨ ਨੂੰ ਕੀ ਹੈਗਾ।
ਹਾਂ, ਆ ਦੇਖ, ਇਹ ਇੱਥੇ ਆ ਜਿਹੜਾ ਆਪਾਂ ਨੂੰ ਪਾਰਕ ਦਿਖ ਰਿਹਾ ਆ, ਇੱਧਰ ਕੈਮਰਾ ਕਰੋ ਇੱਧਰ। ਆ ਜਿਹੜਾ ਪਾਰਕ ਦਿਖ ਰਿਹਾ, ਇਹਦੇ ਥੱਲੇ ਦੋ ਲਾਈਨਾਂ ਭੜੋਲੀਆਂ ਦੀਆਂ ਦੱਬੀਆਂ ਹੋਈਆਂ ਨੇ। ਅਸੀਂ ਫੇਰ ਵੀ ਅਸੀਂ ਕਿਹਾ ਕਿਸੇ ਦਾ ਨੁਕਸਾਨ ਨਹੀਂ ਕਰਨਾ, ਪਾਰਕ ਦਾ ਨੁਕਸਾਨ ਨਹੀਂ ਕਰਨਾ, ਵੀ ਇੱਕ ਲਾਈਨ ਪੱਟ ਲਓ। ਉਹ ਦੋਏ ਲਾਈਨਾਂ ਨੂੰ ਛੱਡ ਕੇ ਆ ਆਰਜੀ ਇੱਧਰ ਦੀ ਖਾਲ ਜਾਂ ਪਾ ਕੇ ਇੱਧਰ ਦੀ ਪਾਣੀ ਛੱਡਤਾ। ਰਾਤ ਦਾ ਜਦੋਂ ਮੈਨੂੰ ਏਐਮਈ ਦਾ ਅਵਤਾਰ ਨੱਥ ਦਾ ਫੋਨ ਆਇਆ, ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਮੈਂ ਪਟਿਆਲੇ ਤੋਂ ਚੱਲ ਪਈ ਆ, ਮੈਂ ਗਿਆਰਾਂ ਵਜੇ ਸਹੀ ਰਾਤ ਨੂੰ ਮੈਂ ਉਰੇ ਪਹੁੰਚ ਜੂੰਗੀ। ਨਹੀਂ ਮੈਡਮ, ਐਮਐਲਏ ਸਾਹਿਬ ਤੁਸੀਂ ਆਇਓ ਨਾ, ਅਸੀਂ ਕੰਮ ਕੰਪਲੀਟ ਕਰਤਾ, ਪਾਣੀ ਨਿਕਲਦਾ ਕਰਤਾ ਤੇ ਅਸੀਂ ਮਸ਼ੀਨਾਂ ਭੇਜਤੀਆਂ, ਅਸੀਂ ਮਸ਼ੀਨਾਂ ਭੇਜ ਚੁੱਕੇ ਹਾਂ। ਮੈਂ ਫੇਰ ਵੀ ਮੇਰਾ ਮਨ ਨਹੀਂ ਖੜਿਆ, ਮੈਂ ਰਾਤ ਨੂੰ ਫੇਰ ਵੀ ਉਰੇ, ਮੈਂ ਗਿਆਰਾਂ ਵਜੇ ਉਰੇ ਹੋ ਕੇ ਫੇਰ ਮੈਂ ਘਰੇ ਗਈ। ਮੈਂ ਰਾਤ ਹੀ ਐਸਡੀਐਮ ਸਾਹਿਬ ਨੂੰ ਫੋਨ ਕਰਦਾ ਸੀ, ਮੈਂ ਕਿਹਾ ਵੀ ਇਹ ਇਹ ਕਿਹਨੂੰ ਪੁੱਛ ਕੇ ਕਰਿਆ ਇਹਨਾਂ ਨੇ? ਹੁਣ ਤਾਂ ਮੰਗਾਵਾਂਗੀ, ਹੁਣ ਤਾਂ ਮੈਂ ਨਾ ਮੈਂ ਮੈਂ ਤਾਂ ਮੀਡੀਆ ਨੂੰ ਸੱਦਣ ਲੱਗੀ ਹਾਂ ਸਾਰਿਆਂ ਨੂੰ,
ਪਾਣੀ ਦਾ ਮੈਂ ਉਤਰ ਗਿਆ ਸੀ ਰਾਤ ਨੂੰ।
ਪਤਾ ਲੱਗੇ ਸਾਰੇ।
ਇਹ ਫਿਰ ਐਂ ਜੇ ਭਰੋਲੀਆਂ ਪੜਦੀ ਉਹਨੂੰ ਟਾਈਮ ਬਹੁਤ ਲੱਗਣਾ ਸੀ ਰਾਤ ਨੂੰ, ਤੁਹਾਨੂੰ ਪਤਾ ਫਿਰ।
ਭਰਾਵਾ, ਸਾਰੀ ਉਮਰ ਦਾ ਇੱਥੇ ਲੋਕ ਨਰਕ ਭੋਗ ਰਹੇ ਨੇ ਨਾ, ਮੇਰਾ ਸਾਰਾ ਸ਼ਹਿਰ ਤਪਿਆ ਪਿਆ, ਲੋਕ ਘਰੋਂ ਨਿਕਲਣੋਂ ਬ- ਉਹਨਾਂ ਦਾ ਬੁਰਾ ਹਾਲ ਹੋਇਆ ਪਿਆ, ਬਿਮਾਰੀਆਂ ਸਾਡੇ ਸੱਦਾ ਦੇ ਰਹੀਆਂ ਨੇ।
ਹਾਂਜੀ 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 ਹਾਂ। ਉਹ ਤਾਂ ਹੀ ਖਾਲ ਕਰਤਾ ਸੀ ਵੀ ਚਲੋ ਪਾਣੀ ਤਾਂ ਉਤਰੇ, ਫੇਰ ਮੀਂਹ ਪੈ ਗਿਆ ਸੀ ਸਵੇਰੇ। ਹੁਣ ਐਂ ਵੀ ਚਲੋ ਹੁਣ ਦਿਨ।
ਉਹ ਤਾਂ ਕੱਲ ਹੀ ਪਤਾ ਸੀ ਵੀ ਮੀਂਹ ਪਊਗਾ, ਤਾਂ ਹੀ ਕਿਹਾ ਸੀ ਵੀ ਰਾਤ ਦੋ ਪੋਕ ਲਾਈਨਾਂ ਲਾ ਕੇ ਇਹਨਾਂ ਨੂੰ ਪੱਟੋ।
ਹਾਂ ਜੀ, ਕਿਉਂਕਿ ਪੂਰੇ ਦਿਨ ਦਾ ਪ੍ਰੋਸੈਸ ਆ। ਹੁਣ ਮੰਗਾ ਲਓ ਜੀ, ਹੁਣ ਪਟਾ ਲਿਆ, ਕਿਉਂਕਿ ਰਾਤ ਤੋਂ ਫਿਰ ਰੇਤ ਤੋਂ।
ਨਹੀਂ, ਹੁਣ ਤਾਂ ਪੱਟਾਂਗੇ, ਹੁਣ ਤਾਂ ਜਿਹਨੇ ਇੱਧਰ ਦੀ ਪਟਾਈ ਉਹ ਤੇ ਕਾਰਵਾਈ ਕਰਾਉਣ ਵਾਲੇ, ਜਿਹਨੇ ਇੱਧਰ ਦੀ ਕਰਾਈ ਉਹ ਤੇ ਕਾਰਵਾਈ ਕਰਾਂਗੇ। ਪੀਓ ਸਾਹਿਬ, ਪੀਓ ਨੂੰ ਬੁਲਾਓ,
ਨਾ ਨਾ, ਦੇਸੀ ਨਹੀਂ ਹੈਗੀ।
ਉਤਰ
ਹਾਂ।
ਆ ਜਾ ਕਾਕਾ ਜੀ। ਇੱਧਰ ਦੀ ਕਿਹਨੇ ਕਿਹਾ ਸੀ ਪੱਟਣ ਨੂੰ?
ਜਿਹੜੇ ਰਾਤ ਜਾਮ ਲਾ ਰੱਖੇ ਸੀ ਜੀ,
ਅੱਗੇ।
ਹਾਂ, ਨਹੀਂ ਤੁਸੀਂ ਮੁਲਾਜ਼ਮ ਹੋ ਨਾ ਸਰਕਾਰ ਦੇ, ਐਸਡੀਐਮ ਸਾਹਿਬ ਦੇ ਆਰਡਰ ਕੀ ਨੇ?
ਉਹਨਾਂ ਨੇ ਕਰਵਾਈ। ਐਸਡੀਐਮ ਸਾਹਿਬ ਵੀ ਖੜੇ ਸੀ,
ਤੁਸੀਂ ਐਸਡੀਐਮ ਸਾਹਿਬ ਦੇ ਆਰਡਰਾਂ ਨੂੰ ਮੰਨਣਾ ਹੈ, ਤੁਸੀਂ ਇੱਥੇ ਜਿਹੜੇ ਲੋਕ ਖੜੇ ਸੀ ਉਹਨਾਂ ਦੀ ਗੱਲ ਮੰਨਣੀ ਹੈ?
ਐਸਡੀਐਮ ਸਾਹਿਬ ਵੀ ਖੜੇ ਸੀ ਜੀ।
ਇਹ ਐਸਡੀਐਮ ਸਾਹਿਬ ਆਉਣ ਲੱਗੇ ਆ, ਪੱਕਾ ਐਸਡੀਐਮ ਸਾਹਿਬ ਖੜੇ ਸੀਗੇ?
ਹਾਂਜੀ, ਖੜੇ ਸੀ ਜੀ, ਖੜੇ ਸੀ।
ਬਸ ਕੋਈ ਨਹੀਂ, ਐਸਡੀਐਮ ਸਾਹਿਬ ਆਉਣ ਲੱਗੇ। ਮੈਂ ਜਿਹੜੇ ਬੰਦੇ ਨੇ ਇੱਧਰ ਦੀ ਪੱਟਿਆ ਮੈਂ ਉਹ ਤੇ ਕਾਰਵਾਈ ਕਰਾਂ। ਅੱਜ ਇੰਨਾ ਕੀ ਮੇਰੇ ਤੁਸੀਂ ਫੇਰ ਨਹੀਂ ਕਰ ਰਹੇ, ਫੇਰ ਵੀ ਤੁਸੀਂ ਇੱਧਰ ਦੀ ਖਾਲ ਜਾ ਕੱਢ ਕੇ ਤੁਸੀਂ ਪਾਸੇ ਕਰਦਾ।
ਆਪਣਾ ਜਸਵੀਰ ਪੋਪਲਾਈਨ ਕਿੱਥੇ ਗਿਆ ਸੀ?
ਸਰ, ਪੋਪਲਾਈਨ ਆ ਗਈ ਜੀ।
ਇਹਨੂੰ ਅੰਦਰ ਬਾਹਰ ਕਰਦੇ, ਫਟਾਫਟ ਕਰੋ।
ਮਸ਼ੀਨਾਂ ਮੰਗਾਓ, ਮੰਗਾਓ ਮਸ਼ੀਨਾਂ ਨੂੰ, ਪੱਟੋ ਇਹਨੂੰ। ਹੁਣ ਦੋਨੇ ਲਾਈਨਾਂ ਪੱਟਾਂਗੇ, ਦੋਨਾਂ ਦੇ ਆਰਡਰ ਨੇ ਨਾ, ਹੁਣ ਦੋਨੇ ਪੱਟਾਂਗੇ।
ਠੀਕ ਹੈ ਜੀ, ਜੀ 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 ਸਾਹਿਬ, ਮਾਰਾ
ਲਿਆਓ ਮਸ਼ੀਨਾਂ ਮੰਗਾਓ।
ਫਿਰ ਇੱਧਰ ਆਓ।
ਮਾਰਿਓ ਫੋਨ ਜੀ।
ਕਹਿੰਦਾ ਕਹਿੰਦਾ।
ਇਹ ਸਾਹਿਬ, ਮੈਨੂੰ ਜਿਹੜੇ ਬੰਦੇ ਦੀ, ਜਿਹੜੇ ਅਫਸਰ ਦੀ ਲਾਪਰਵਾਹੀ ਕਹਿ ਲਈਏ ਜਾਂ ਉਹਦੀ ਸੋਚੀ ਸਮਝੀ ਸਾਜ਼ਿਸ਼ ਕਹਿ ਲਈਏ, ਉਹਦੇ ਖਿਲਾਫ ਆਰਡਰ ਪਾਸ ਕਰੋ, ਮੈਂ ਤੇ ਕਾਰਵਾਈ ਕਰਾਵਾਂ।
ਠੀਕ ਹੈ।
ਮਜ਼ਾਕ ਸਮਝ ਰੱਖਿਆ ਤੁਸੀਂ ਸਰਕਾਰ ਨੂੰ।